ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਪੁ ਜੀ ਸਾਹਿਬ ਬਾਣੀ ਦੀ ਆਖਰੀ 38ਵੀਂ ਪੌੜੀ ਦੀ ਵਿਚਾਰ ਸਾਂਝੀ ਕਰਦੇ ਹਾਂ। ਜਤ ਪਾਹਾਰਾ ਧੀਰਜ ਸੁਨਿਆਰ, ਅਹਿਰਣ ਮਤ ਵੇਦ ਹਥਿਆਰ। ਭਉ ਖੱਲਾ ਅਗਨ ਤਪਤਾਉ, ਭਾਂਡਾ ਭਾਉ ਅੰਮ੍ਰਿਤ ਤਿਤ ਢਾਲ। ਘੜੀਐ ਸ਼ਬਦ ਸੱਚੀ ਟਕਸਾਲ, ਜਿਨ ਕਉ ਨਦਰ ਕਰਮ ਤਿਨ ਕਾਰ। ਨਾਨਕ ਨਦਰੀ ਨਦਰ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿਰਦੇ ਵਿੱਚ, ਮਨ ਵਿੱਚ ਉਹ ਨਾਮ ਵਾਲੀ ਅਵਸਥਾ, ਉਹ ਅਵਸਥਾ ਜਿੱਥੇ ਸਾਰਾ ਸੰਸਾਰ ਸੱਚਖੰਡ ਮਹਿਸੂਸ ਹੁੰਦਾ ਹੈ, ਹਰ ਪਾਸੇ ਅਕਾਲ ਪੁਰਖ ਦੀ ਜੋਤ ਪਸਰ ਰਹੀ ਮਹਿਸੂਸ ਹੁੰਦੀ ਹੈ, ਉਹ ਹਾਜ਼ਰ ਨਾਜ਼ਰ ਅੰਗ ਸੰਗ ਮਹਿਸੂਸ ਹੁੰਦਾ, ਉਹਦੀ ਡਰ ਭੈ ਭਾਵਨਾ ਅੰਦਰ ਬਸ ਜਾਂਦੀ ਹੈ, ਬੰਦਾ ਨਿਰਮਲ ਭਉ ਵਿੱਚ ਇੱਕ ਨਿਰਮਲ ਜੀਵਨ ਜਿਉਂਦਾ ਹੈ। ਐਸੀ ਉੱਚ ਪੱਧਰ ਦੀ ਆਤਮਿਕ ਅਵਸਥਾ ਜਿਹੜੀ ਅਸੀਂ ਪਿੱਛੇ ਪੜ੍ਹੇ ਹਾਂ ਪੰਜਵੇਂ ਖੰਡ ਵਿੱਚ, ਸੱਚਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਐਸੀ ਨਾਮੀ ਅਵਸਥਾ ਜਿੱਥੇ ਨਾਮ ਦੀ ਪ੍ਰਾਪਤੀ ਹੋ ਜਾਂਦੀ ਹੈ, ਉਹਦੇ ਲਈ ਕੁਝ ਆਤਮਿਕ ਗੁਣ ਨੇ ਜਿਨ੍ਹਾਂ ਦੀ ਸੰਭਾਲ ਕਰਨੀ ਬੜੀ ਜ਼ਰੂਰੀ ਹੈ, ਜਿਹੜੇ ਅੰਦਰ ਆ ਜਾਣੇ ਬੜੇ ਜ਼ਰੂਰੀ ਨੇ। ਉਹਨਾਂ ਦੇ ਆਉਣ ਤੋਂ ਬਿਨਾਂ ਇਸ ਅਵਸਥਾ ਦਾ ਆਨੰਦ ਨਹੀਂ ਮਾਣਿਆ ਜਾ ਸਕਦਾ। ਇਹ ਨਾਮ ਦੀ ਮੋਹਰ ਨਹੀਂ ਘੜੀ ਜਾਂਦੀ। ਆਮ ਤੌਰ ਤੇ ਚੀਜ਼ਾਂ, ਵਸਤੂਆਂ ਕਾਰਖਾਨੇ ਵਿੱਚ ਘੜੀਆਂ ਜਾਂਦੀਆਂ ਨੇ, ਮੋਹਰਾਂ ਵੀ ਕਿਸੇ ਕਾਰਖਾਨੇ ਵਿੱਚ ਘੜੀ ਜਾਂਦੀਆਂ ਨੇ। ਤੇ ਗੁਰੂ ਜੀ ਉਸ ਕਿਸਮ ਦਾ ਇੱਕ ਦ੍ਰਿਸ਼ਟਾਂਤ ਦੇ ਕੇ ਕਹਿੰਦੇ ਨੇ, ਜਿਵੇਂ ਇੱਕ ਸੁਨਿਆਰੇ ਦੀ ਦੁਕਾਨ ਹੈ ਤੇ ਉਹਦੇ ਵਿੱਚ ਉਹ ਸੁਨਿਆਰਾ ਬੈਠ ਕੇ ਉਹਦਾ ਆਪਣਾ ਸਾਜ਼ੋ ਸਾਮਾਨ ਹੁੰਦਾ ਹੈ, ਧੋਖਣੀ ਹੈ, ਭੱਠੀ ਹੈ ਜਿਹਦੇ ਅੱਗ ਤਪਾਉਂਦਾ ਹੈ, ਧੋਖਣੀ ਦੇ ਹਵਾ ਦੇ ਕੇ, ਕੁਠਾਲੀ ਹੈ ਜਿਹਦੇ ਵਿੱਚ ਉਹ ਸੋਨਾ ਘਾਲਦਾ ਹੈ, ਸੋਨਾ ਚਾਂਦੀ ਘਾਲ ਕੇ ਕੋਈ ਗਹਿਣੇ ਦੀ ਸ਼ਕਲ ਦਿੰਦਾ, ਗਹਿਣਾ ਘੜਦਾ ਹੈ। ਇਸੇ ਤਰ੍ਹਾਂ ਸਾਡੇ ਆਤਮਿਕ ਜੀਵਨ ਦੇ ਲਈ ਜਤ ਦੀ ਦੁਕਾਨ, ਜਤ ਪਾਹਾਰਾ, ਪਹਾਰਾ ਮੈਨੇ ਸੁਨਿਆਰੇ ਦੀ ਦੁਕਾਨ, ਜਤ ਪਾਹਾਰਾ, ਇਸ ਨੂੰ ਪਹਾਰਾ ਨਾ ਪੜ੍ਹੀਏ, ਪਹਾਰਾ ਪੜ੍ਹਨ ਨਾਲ ਪੱਪੇ ਅੱਗੇ ਜਿਹੜਾ ਕੰਨਾ ਹੈ ਛੁੱਟ ਜਾਂਦਾ ਹੈ। ਜਤ ਪਾਹਾਰਾ, ਜਤ ਦੀ ਦੁਕਾਨ, ਭਾਵ ਇਨਸਾਨ ਆਪਣੇ ਸਰੀਰ ਨੂੰ, ਇੰਦਰੀਆਂ ਨੂੰ ਨਾਜਾਇਜ਼ ਪਾਸੇ ਵਿਕਾਰ ਭੋਗਣ ਤੋਂ ਰੋਕ ਕੇ ਰੱਖੇ। ਪਰ ਬੇਟੀ ਕੋ ਬੇਟੀ ਜਾਣੈ, ਪਰ ਇਸਤਰੀ ਕੋ ਮਾਤ ਬਖਾਣੈ ਵਾਲੀ ਅਵਸਥਾ। ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੈ, ਪਰ ਤ੍ਰਿਆ ਰੂਪ ਨਾ ਪੇਖੈ ਨੇਤਰ। ਇਹ ਆਤਮਿਕ ਅਵਸਥਾ ਜਤ ਸਤ ਵਾਲੀ, ਇਸ ਦੀ ਦੁਕਾਨ ਖੋਲ੍ਹ ਲਵੇ, ਭਾਵ ਇਹ ਸਮਝ ਲਵੇ ਕਿ ਮੈਂ ਹਰ ਹਾਲਤ ਵਿੱਚ ਆਪਣੇ ਆਪ ਨੂੰ ਜਤ ਰੱਖਣਾ, ਆਪਣੇ ਆਪ ਨੂੰ ਜਤ ਬਚਾ ਕੇ ਰੱਖਣਾ।
ਤੋ ਪਤੀਬਰਤਾ ਧਰਮ ਜਿਹੜਾ ਹੈ, ਇਸਤਰੀ ਬਰਤਾ ਧਰਮ, ਇਹ ਸਿੱਖਾਂ ਨੇ ਇਹ ਕਾਇਮ ਰੱਖਣਾ। ਇਹ ਮਾਨੋ ਇੱਕ ਦੁਕਾਨ ਹੈ ਜਿਹਦੇ ਵਿੱਚ ਧੀਰਜ ਬਣ ਕੇ ਤੁਸੀਂ ਸੁਨਿਆਰੇ ਬਣ ਕੇ ਇਹ ਨਾਮ ਦੀ ਮੋੜ ਆਪਣੇ ਅੰਦਰ ਘੜਨ ਦੇ ਲਈ ਧੀਰਜ ਰੂਪੀ ਗੁਣ ਵੀ ਧਾਰਨ ਕਰਨਾ। ਪਹਿਲਾ ਗੁਣ ਜਤ, ਦੂਜਾ ਧੀਰਜ। ਧੀਰਜ ਸੁਨਿਆਰ, ਧੀਰਜ ਦਾ ਸੁਨਿਆਰਾ ਬਣਨਾ, ਧੀਰਜ। ਅਹਿਰਣ ਮਤ, ਤੇ ਆਪਣੀ ਮੱਤ ਜਿਹੜੀ ਹੈ, ਇਹ ਉਹ ਅਹਿਰਣ ਜਿਹੜਾ ਲੋਹੇ ਦਾ ਥੰਮ੍ਹ ਜਿਹਾ ਉਸਨੇ ਲੁਹਾਰ ਨੇ ਜਾਂ ਸੁਨਿਆਰੇ ਨੇ ਕੋਲ ਰੱਖਿਆ ਹੁੰਦਾ, ਜਿਹਦੇ ਉੱਤੇ ਉਹ ਚੀਜ਼ ਰੱਖ ਕੇ, ਧਾਤ ਰੱਖ ਕੇ, ਉਸ ਨੂੰ ਕੁੱਟ ਕੱਟ ਕੇ ਨਵੀਂ ਸ਼ੇਪ ਦਿੰਦਾ। ਅਹਿਰਣ ਮਤ, ਆਪਣੀ ਮੱਤ ਨੂੰ ਉਹ ਅਹਿਰਣ ਸਮਝ ਲਵੋ, ਜਿਹਦੇ ਉੱਤੇ ਤੁਸੀਂ ਘੜਨਾ ਕੀ ਹੈ? ਵੇਦ ਹਥਿਆਰ, ਵੇਦਾਂ ਦਾ ਹਥਿਆਰ, ਭਾਵ ਜਿਹੜਾ ਧਾਰਮਿਕ ਗ੍ਰੰਥ ਤੇ ਤੁਹਾਡੇ ਗੁਰੂ ਦੀ ਬਾਣੀ ਹੈ, ਇਸ ਨੂੰ ਹਥਿਆਰ ਸਮਝਣਾ, ਇਸ ਨੂੰ ਆਪਣੀ ਮੱਤ ਉੱਤੇ ਟਿਕਾਉਣਾ ਹੈ। ਸੁਰਤ ਸ਼ਬਦ ਦਾ ਮੇਲ ਕਰਨਾ, ਕਿਉਂਕਿ ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮੋ ਵਖਾਨੈ। ਗੁਰੂ ਕਾ ਗਿਆਨ ਸਾਡੇ ਲਈ ਵੇਦ ਹੈ, ਇਸ ਨੂੰ ਆਪਣੇ ਮੱਤ ਤੇ ਟਿਕਾਣਾ, ਆਪਣੀ ਮੱਤ ਵਿੱਚ ਵਸਾਣਾ, ਇਹ ਤੀਜਾ ਗੁਣ, ਅਹਿਰਣ ਮਤ, ਵੇਦ ਹਥਿਆਰ। ਭਉ ਖੱਲਾ, ਭਉ ਹੋ ਗਿਆ ਪਿਆਰ, ਡਰ। ਖੱਲ ਹੋ ਗਈ ਜਿਹੜੀ, ਉਹ ਖੱਲਾ ਧੋਖਣੀ ਹੁੰਦੀ ਸੀ। ਅੱਜ ਕੱਲ੍ਹ ਤੇ ਚੀਜ਼ਾਂ ਨਹੀਂ ਰਹੀਆਂ, ਹੁਣ ਤਾਂ ਮਸ਼ੀਨਾਂ ਵੀ ਚੱਲ ਪਈਆਂ ਨੇ ਜਿਹੜੇ ਹੱਥ ਨਾਲ ਹੈਂਡਲ ਦੀ ਘੁਮਾਉਂਦੇ ਨੇ। ਤੇ ਹੋ ਸਕਦਾ ਕੋਈ ਦਿਨ ਪਾ ਕੇ ਆਟੋਮੈਟਿਕ ਮਸ਼ੀਨਾਂ ਜਿਹਦੇ ਵਿੱਚ ਆਟੋਮੈਟਿਕ ਪੱਖੇ ਚੱਲਣ, ਉਹ ਵੀ ਹੋਣ। ਦਰਅਸਲ ਜਿਹੜੀ ਭੱਠੀ ਜਿਹਦੇ ਕੋਲੇ ਧੁਖ ਰਹੇ ਹੁੰਦੇ ਨੇ, ਉਹਦੇ ਪਿੱਛੋਂ ਹਵਾ ਦਿੱਤੀ ਜਾਂਦੀ ਹੈ ਕਿਸੇ ਤਰੀਕੇ ਨਾਲ। ਪਹਿਲਾਂ ਧੋਖਣੀ ਇੱਕ ਖਲ ਜਿਹੀ ਹੁੰਦੀ ਸੀ, ਖਲ ਨੂੰ ਦਬਾਉਣਾ ਤੇ ਹਵਾ ਅੱਗੋਂ ਜਾਂਦੀ ਸੀ, ਫਿਰ ਮੁੜ ਕੇ ਉੱਪਰ ਚੁੱਕਣਾ ਤੇ ਖਲ ਵਿੱਚ ਹਵਾ ਭਰਾਉਂਦੀ ਸੀ। ਇਸ ਤਰੀਕੇ ਨਾਲ ਉਹ ਭੱਠੀ ਦੇ ਕੋਲੇ ਤਪਦੇ ਸਨ। ਤੋ ਭਾਂਡਾ, ਭਉ ਖੱਲਾ, ਭਉ ਮਾਅਨੇ ਪ੍ਰਭੂ ਦਾ ਜੋ ਡਰ ਹੈ, ਇਹ ਅਸੀਂ ਆਪਣੇ ਅੰਦਰ ਉਹ ਮਾਨੋ ਧੋਖਣੀ ਹੈ, ਇਹਦਾ ਸੇਕ ਹੈ। ਡਰ ਅਦਬ ਜਿਹੜਾ ਪ੍ਰਭੂ ਦਾ ਨਿਰਮਲ ਭਉ ਸਤਿਕਾਰ ਮਨ 'ਚ ਰੱਖਣਾ ਕਿ ਸਾਡੇ ਕੋਲੋਂ ਕੋਈ ਐਸੇ ਕਰਮ ਨਾ ਹੋਣ, ਅਸੀਂ ਰੱਬ ਤੋਂ ਜੁਦਾਈ ਵਾਲੇ ਕੋਈ ਕਰਮ ਨਾ ਕਰੀਏ ਤੇ ਮੁੜ ਕੇ ਫਿਰ ਪ੍ਰਭੂ ਦੀ ਲੀਨਤਾ ਨਹੀਂ ਹੋਵੇਗੀ, ਅਸੀਂ ਜਨਮ ਮਰਨ ਦੇ ਗੇੜੇ ਪਏ ਰਵਾਂਗੇ। ਇਸ ਗੱਲੋਂ ਇਹ ਡਰ ਭੈ ਭਾਵਨੀ ਕਿ ਰੱਬ ਦੇ ਹੁਕਮ ਵਿੱਚ ਚੱਲੀਏ, ਰੱਬ ਦੇ ਭਾਣੇ ਵਿੱਚ ਚੱਲੀਏ, ਹੁਕਮ ਰਜ਼ਾਈ ਚੱਲੀਏ, ਇਹ ਡਰ ਅਦਬ ਮਨ ਵਿੱਚ ਰੱਖਣਾ ਹੈ। ਤੇ ਸਹਿਮ ਕੇ ਜੀਵਨ ਨੂੰ ਬੁਰਾਈਆਂ ਵਾਲੇ ਪਾਸੋਂ ਸਹਿਮ ਕੇ, ਬੁਰਾਈਆਂ ਵਾਲੇ ਪਾਸੋਂ ਰੋਕ ਕੇ, ਠਾਕ ਕੇ ਗੁਰਮਤਿ ਵਾਲਾ ਜੀਵਨ ਜਿਹੜਾ ਹੈ, ਗੁਰਸਿੱਖਾਂ ਵਾਲਾ ਜੀਵਨ ਹੈ। ਅਗਨ ਤਪ ਤਾਉ, ਤੇ ਇਹ ਬੜਾ ਭਾਰੀ ਸਖਤ ਤਪ ਤਾਉ, ਬੜਾ ਔਖੀ ਘਾਲਣਾ ਹੈ ਕਿ ਜੇ ਅਸੀਂ ਜਤੀ ਸਤੀ ਜੀਵਨ ਗੁਜ਼ਾਰੀਏ, ਧੀਰਜ ਵਾਲਾ ਜੀਵਨ ਗੁਜ਼ਾਰੀਏ, ਮੱਤ ਨੂੰ ਗੁਰਬਾਣੀ ਅਨੁਸਾਰ ਢਾਲੀਏ, ਇਸ ਨੂੰ ਹਥਿਆਰ ਬਣਾਈਏ ਤੇ ਰੱਬ ਦੀ ਡਰ ਭੈ ਭਾਵਨਾ ਵਿੱਚ ਜੀਵੀਏ ਤੇ ਕੋਈ ਮਾੜਾ ਕਰਮ ਨਹੀਂ ਹੁੰਦਾ। ਇਹ ਇੱਕ ਬੜਾ ਵੱਡਾ ਤਪ ਹੈ। ਇੱਕ ਲੱਤ ਪਰ ਖੜ੍ਹੇ ਹੋ ਜਾਣਾ, ਪਾਣੀ 'ਚ ਖੜ੍ਹੇ ਹੋ ਜਾਣਾ, ਅੱਗ ਦੇ ਦੁਆਲੇ ਬਾਲ ਕੇ ਖੜ੍ਹੇ ਹੋ ਜਾਣਾ, ਇਹ ਇਤਨੇ ਮੁਸ਼ਕਿਲ ਤਪ ਨਹੀਂ ਜਿਤਨਾ ਇਹ ਆਤਮਿਕ ਜੀਵਨ ਕਮਾਉਣਾ ਬੜਾ ਭਾਰੀ ਤਪ ਹੈ। ਇਹ ਅਗਨ ਤਪ ਤਾਉ, ਇਹ ਅਗਨ ਹੈ ਜਿਹੜੀ ਰੱਬ ਦੇ ਡਰ ਭੈ ਦੀ, ਇਸ ਨਾਲ ਆਪਣੇ ਅੰਦਰ ਇਹ ਗੁਰਮਤਿ ਵਾਲਾ ਜੀਵਨ ਜਿਹੜਾ ਹੈ, ਇਹ ਇਸ ਨੂੰ ਅਸੀਂ ਤਪਾਣਾ ਹੈ, ਅੰਦਰ ਭਖਾਣਾ ਹੈ।
ਭਾਂਡਾ ਭਾਉ, ਤੇ ਹਿਰਦੇ ਨੂੰ ਪਿਆਰ ਦਾ ਭਾਂਡਾ ਬਣਾ ਲੈਣਾ। ਭਾਉ ਮੈਨੇ ਪਿਆਰ, ਭਉ, ਭਉ, ਭੱਬਾ ਊੜੇ ਨੂੰ ਔਂਕੜ ਭਉ, ਡਰ। ਤੇ ਭੱਬੇ ਦੇ ਅੱਗੇ ਜਦੋਂ ਕੰਨਾ ਆ ਜਾਏ ਤੇ ਅੱਗੇ ਊੜਾ ਔਂਕੜ ਵਾਲਾ, ਇਹ ਹੋ ਜਾਂਦਾ ਭਾਉ, ਭਾਉ ਮੈਨੇ ਪਿਆਰ। ਤੋ ਭਾਂਡਾ ਭਾਉ, ਹਿਰਦੇ ਨੂੰ ਇੱਕ ਪਿਆਰ ਦਾ ਭਾਂਡਾ ਬਣਾ ਲੈਣਾ ਹੈ। ਅੰਮ੍ਰਿਤ ਤਿਤ ਢਾਲ, ਇਹਦੇ ਵਿੱਚ ਅੰਮ੍ਰਿਤ ਰੂਪੀ ਨਾਮ ਪ੍ਰਭੂ ਦਾ ਇਹ ਢਾਲਣਾ ਹੈ। ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ। ਇਹ ਨਾਮ ਅੰਦਰ ਇਸ ਭਾਂਡੇ ਵਿੱਚ ਪਾਣਾ ਹੈ, ਹਿਰਦੇ ਰੂਪੀ ਪਿਆਰ ਦੇ ਭਾਂਡੇ ਵਿੱਚ। ਘੜੀਐ ਸ਼ਬਦ, ਇਸ ਤਰੀਕੇ ਨਾਲ ਜਿਹੜਾ ਸ਼ਬਦ ਲੈਣ ਲੋਕ ਜਾਂਦੇ ਨੇ ਡੇਰੇਦਾਰਾਂ ਕੋਲ, ਉੱਧਰ ਜਾਣ ਦੀ ਲੋੜ ਨਹੀਂ। ਇਹ ਗੁਣ ਆਪਣੇ ਅੰਦਰ ਜਦੋਂ ਆਤਮਿਕ ਜੀਵਨ ਦੇ ਅਸੀਂ ਇਹ ਘਾਲਣਾ ਘਾਲਾਂਗੇ, ਇਹ ਤਪ ਤਾਉ ਕਰਾਂਗੇ, ਤਾਂ ਸਾਡੇ ਅੰਦਰੋਂ ਹੀ ਸ਼ਬਦ ਘੜਿਆ ਜਾਣਾ। ਨਾਮ ਸ਼ਬਦ ਇਹ ਦਾਤ ਸਾਨੂੰ ਮਿਲ ਜਾਣੀ ਹੈ। ਸੱਚੀ ਟਕਸਾਲ, ਇਹ ਜੀ ਸੱਚੀ ਟਕਸਾਲ। ਟਕਸਾਲ ਉਸ ਨੂੰ ਕਹਿੰਦੇ ਸਨ ਉਹ ਕਾਰਖਾਨਾ ਜਿੱਥੇ ਟਕੇ ਘੜੇ ਜਾਂਦੇ ਸਨ। ਪਹਿਲਾਂ ਪਹਿਲਾਂ ਕਾਗਜ਼ ਦੇ ਨੋਟ ਨਹੀਂ ਸੀ ਹੁੰਦੇ, ਠਿੱਪੇ ਹੁੰਦੇ ਸਨ, ਸਿੱਕੇ ਹੁੰਦੇ ਸਨ, ਉਹਨਾਂ ਨੂੰ ਕਹਿੰਦੇ ਸਨ ਟਕਸਾਲ, ਜਿੱਥੇ ਟਕੇ ਘੜੇ ਜਾਂਦੇ ਸਨ। ਤੋ ਕਹਿੰਦੇ ਨੇ ਇਹ ਤੁਹਾਡੀ ਹਿਰਦਾ ਰੂਪੀ ਟਕਸਾਲ ਬਣ ਜਾਏਗੀ, ਜਿਹਦੇ ਵਿੱਚ ਇਹਨਾਂ ਆਤਮਿਕ ਗੁਣਾਂ ਕਰਕੇ ਤੁਹਾਡੇ ਅੰਦਰ ਸ਼ਬਦ ਜਿਹੜਾ ਹੈ ਉਹ ਪ੍ਰਗਟ ਹੋਵੇਗਾ, ਨਾਮ ਪ੍ਰਗਟ ਹੋਵੇਗਾ। ਇਹ ਹੈ ਤਰੀਕਾ ਇਹ ਆਤਮਿਕ ਜੀਵਨ ਵਿੱਚ ਨਾਮ ਦਾ ਵਾਸਾ ਕਰਨ ਦਾ। ਇਹ ਹੈ ਘੜੀਐ ਸ਼ਬਦ ਸੱਚੀ ਟਕਸਾਲ, ਜਿਨ ਕੋ ਨਦਰ ਕਰਮ, ਜਿਨ੍ਹਾਂ ਉੱਤੇ ਰੱਬ ਦੀ ਮਿਹਰ ਦੀ ਨਜ਼ਰ, ਨਦਰ ਕਰਮ। ਇੱਥੇ ਕਰਮ ਤੋਂ ਭਾਵ ਕਰਮ ਵੀ ਹਨ ਜਿਹੜੇ ਅਸੀਂ ਕੰਮ ਕਰਦੇ ਹਾਂ। ਸੰਸਕ੍ਰਿਤ ਦਾ ਕਰਮ ਜਦੋਂ ਵਰਤਿਆ ਜਾਂਦਾ ਹੈ ਤਾਂ ਉੱਥੇ ਕਰਮ ਦਾ ਮਤਲਬ ਹੁੰਦਾ ਜਿਹੜੇ ਅਸੀਂ ਕਰਮ ਕਰਦੇ ਹਾਂ, ਮੰਦੇ ਕਰਮ, ਚੰਗੇ ਕਰਮ। ਪਰ ਇਹ ਕਰਮ ਜਿਹੜਾ ਜਦੋਂ ਅਸੀਂ ਫਾਰਸੀ ਬੋਲੀ ਦਾ ਕਰਮ ਲਫ਼ਜ਼ ਇਸਤੇਮਾਲ ਕਰਦੇ ਹਾਂ ਤਾਂ ਉਹਦਾ ਮਤਲਬ ਹੁੰਦਾ ਬਖਸ਼ਿਸ਼, ਰਹਿਮਤ। ਤੋ ਜਿਨ ਕੋ ਨਦਰ ਕਰਮ, ਜਿਨ੍ਹਾਂ ਉੱਤੇ ਰੱਬ ਦੀ ਮਿਹਰ ਦੀ ਨਜ਼ਰ ਹੋ ਜਾਂਦੀ ਹੈ, ਨਜ਼ਰ ਕਰਮ ਹੋ ਜਾਂਦੀ ਹੈ, ਤਿਨ ਕਾਰ, ਤਿਨ ਮੈਨੇ ਉਹਨਾਂ ਦੀ ਇਹ ਕਾਰ, ਯਾਨੀ ਇਹ ਧੰਦਾ ਉਹ ਅਪਣਾਉਂਦੇ ਨੇ, ਇਹ ਜੀਵਨ ਦੀ ਘਾਲਣਾ ਉਹ ਘਾਲਦੇ ਨੇ, ਇਹ ਘਾਲ ਕਮਾਈ ਉਹ ਕਰਦੇ ਨੇ। ਤਿਨ ਕਾਰ, ਉਹਨਾਂ ਦਾ ਇਹ ਕੰਮ ਹੁੰਦਾ, ਇਹ ਕੰਮਕਾਰ ਹੁੰਦਾ ਹੈ। ਨਾਨਕ ਨਦਰੀ ਨਦਰ ਨਿਹਾਲ, ਹੇ ਨਾਨਕ, ਐਸਾ ਬੰਦਾ ਫਿਰ ਉਸ ਨਦਰ ਕਰਮ ਦੇ ਨਾਲ, ਉਹ ਰੱਬ ਦੀ ਮਿਹਰ ਦੇ ਨਜ਼ਰ ਨਾਲ ਉਹ ਨਿਹਾਲ ਹੋ ਜਾਂਦਾ ਹੈ, ਭਾਵ ਆਨੰਦ ਵਿੱਚ ਆ ਜਾਂਦਾ, ਉਹ ਕਲਿਆਣ ਹੋ ਜਾਂਦਾ ਉਸਦਾ, ਜਦੋਂ ਉਹਦੇ ਅੰਦਰ ਜਤ ਸਤ ਹੋਵੇਗਾ। ਗੁਰਮਤਿ ਵੈਸੇ ਵੀ ਜਤ ਉੱਤੇ ਬੜਾ ਪਹਿਰਾ ਦਿੰਦੀ ਹੈ। ਅਸੀਂ ਜਦੋਂ ਖੰਡੇ ਦੀ ਪੌਲ ਲੈਂਦੇ ਹਾਂ, ਖੰਡੇ ਬਾਟੇ ਦੀ, ਤੇ ਉਸ ਵੇਲੇ ਵੀ ਸਾਨੂੰ ਇਹ ਰਹਿਤ ਦੱਸੀ ਜਾਂਦੀ ਹੈ ਕਿ ਚਾਰ ਕੁਰਹਿਤਾਂ ਵਿੱਚੋਂ ਪਰ ਇਸਤਰੀ ਗਮਨ, ਪਰ ਪੁਰਸ਼ ਗਮਨ ਅੰਮ੍ਰਿਤਧਾਰੀ ਵਾਸਤੇ ਇਹ ਜਿਹੜਾ ਹੈ, ਇਹ ਆਪਣੇ ਜਤ ਨੂੰ ਗਵਾਉਣ ਵਾਲੀ ਗੱਲ ਹੈ, ਇਹ ਵਿਭਚਾਰ ਮੰਨਿਆ ਗਿਆ। ਉਹ ਪਤਿਤ ਹੋ ਜਾਂਦਾ ਆਪਣੇ ਧਰਮ ਤੋਂ, ਆਪਣੇ ਧਰਮ ਤੋਂ ਗਿਰ ਜਾਂਦਾ। ਮਾਨੋ ਉਹਦਾ ਕੀਤਾ ਹੋਇਆ ਗੁਰੂਦੁਆਰੇ ਤੇ ਪ੍ਰਣ ਪੰਜਾਂ ਸਿੰਘਾਂ ਸਾਹਮਣੇ ਉਹ ਟੁੱਟ ਜਾਂਦਾ ਪ੍ਰਣ, ਉਹ ਬੇਅਮਰਤਾ ਮੰਨਿਆ ਜਾਂਦਾ, ਪਤਿਤ, ਗਿਰ ਗਿਆ ਜਿਹੜਾ ਆਤਮਿਕ ਜੀਵਨ ਤੋਂ। ਇਸ ਲਈ ਉਹ ਗੁਰਮਤਿ ਦਾ ਤੇ ਜਤ ਨੂੰ ਆਪਣੇ ਨੂੰ ਖੰਡਨ ਕਰਨਾ ਤਾਂ ਦੂਰ ਦੀ ਗੱਲ ਰਹੀ। ਇੱਥੇ ਪਰ ਇਸਤਰੀ ਨੂੰ ਬੁਰੀ ਨਿਗਾਹ ਨਾਲ ਦੇਖਣਾ ਵੀ, ਪਰ ਵੇਲ ਨਾ ਜੋਹਿ ਕੰਤ ਤੂੰ, ਨਾਨਕ ਫੁੱਲਾਂ ਸੰਦੀ ਵਾੜ। ਇਹ ਫੁੱਲਾਂ ਦੀ ਬਗੀਚੀ ਹੈ, ਇੱਥੇ ਪਰਾਈ ਵੇਲ ਨੂੰ ਨਹੀਂ ਵੇਖਣਾ ਤੱਕਣਾ ਅਸੀਂ। ਇਹ ਜੈਸਾ ਸੰਗ ਬਿਸਿਉ ਸੇ ਹੈ ਰੇ ਤੈਸੋ ਹੀ ਪਰ ਗ੍ਰਹਿ। ਜਿਵੇਂ ਕਿਸੇ ਨਾਗਨੀ ਨਾਲ ਅਸੀਂ ਵਾਸਾ ਬਿਸਤਰ ਤੇ ਸੋ ਜਾਈਏ ਤੇ ਉਹਦਾ ਹਰ ਵੇਲੇ ਡਰ ਹੈ ਕਿਹੜੇ ਵੇਲੇ ਉਹ ਜ਼ਹਿਰ ਦਾ ਡੰਗ ਵੱਜ ਜਾਵੇਗਾ। ਇਸ ਤਰ੍ਹਾਂ ਹੀ ਪਰ ਇਸਤਰੀ ਗਮਨ, ਪਰ ਪੁਰਸ਼ ਗਮਨ ਜਿਹੜਾ ਹੈ, ਇਸ ਦੀ ਸਖਤ ਮਨਾਹੀ ਹੈ। ਇਹ ਇੱਕ ਬਹੁਤ ਵੱਡਾ ਆਤਮਿਕ ਗੁਣ ਹੈ ਜੇ ਆਪਣੀ ਸਰੀਰਕ ਕਾਇਆ ਨੂੰ ਪਵਿੱਤਰ ਕਰਕੇ ਰੱਖੀਏ, ਕੁਆਰੀ ਕਾਇਆ ਜੁਗਤ ਇਹ ਅਪਣਾਈਏ। ਤੋ ਇਹ ਹੈ ਜਤ ਭਾਰਾ। ਧੀਰਜ ਹੈ, ਅਸੀਂ ਮਤਲਬ ਕੋਈ ਚੀਜ਼ ਨਾ ਬਰਦਾਸ਼ਤ ਕਰਨ ਵਾਲੀ, ਨਾ ਸਹਿਣ ਵਾਲੀ ਗੱਲ ਵੀ ਧੀਰਜ ਕਰਕੇ ਸਹਿਣੀ। ਕਿਸੇ ਚੀਜ਼ ਦੀ ਕਮੀ ਪੇਸ਼ੀ ਜ਼ਿੰਦਗੀ ਵਿੱਚ, ਉਸ ਦੇ ਵਿੱਚ ਆਪਣਾ ਸੰਤੋਖ ਕਰ ਲੈਣਾ ਤੇ ਸਹਿਣ ਕਰਨਾ, ਇਹ ਹੈ ਧੀਰਜ। ਕਿਸੇ ਵਧੀਕੀ ਨੂੰ ਬਰਦਾਸ਼ਤ ਕਰਨਾ ਤੇ ਉਹਦਾ ਨਾਜਾਇਜ਼ ਤਰੀਕੇ ਨਾਲ, ਗਲਤ ਤਰੀਕੇ ਨਾਲ, ਕ੍ਰੋਧ ਵਿੱਚ, ਤੇਜ ਵਿੱਚ ਆ ਕੇ ਤੇ ਕਿਸੇ ਨਾਲ ਨਾਜਾਇਜ਼ ਨਾ ਕਰ ਬਹਿਣਾ, ਕੰਟਰੋਲ ਕਰਨਾ ਆਪਣੇ ਆਪ ਨੂੰ, ਉਹ ਹੈ ਧੀਰਜ। ਇਹ ਧੀਰਜ ਰੂਪੀ ਦੂਜਾ ਗੁਣ। ਤੇ ਆਪਣੀ ਮਤ, ਮਨ ਮਤ ਅਨੁਸਾਰ ਨਹੀਂ ਚੱਲਣਾ। ਤਨ ਮਨ ਧਨ ਸਭ ਸੌਂਪ ਗੁਰੂ ਕੋ ਹੁਕਮ ਮੰਨਿਆ ਪਾਈਐ। ਤੇ ਗੁਰੂ ਦਾ ਹੁਕਮ ਕਿੱਥੋਂ ਲੱਭਣਾ? ਵੇਦ ਹਥਿਆਰ, ਗੁਰੂ ਗ੍ਰੰਥ ਸਾਹਿਬ ਰੂਪੀ ਵੇਦ ਸਾਡੇ ਵਾਸਤੇ ਹੈ। ਇਹ ਅਸੀਂ ਆਪਣੇ ਅੰਦਰ ਇਸ ਦੀ ਬਾਣੀ ਅਨੁਸਾਰ ਆਪਣੀ ਮੱਤ ਨੂੰ ਢਾਲਣਾ ਹੈ, ਮੱਤ ਵਿੱਚ ਇਹ ਵੇਦ ਵਸਾਉਣਾ ਹੈ। ਤੇ ਰੱਬੀ ਪਿਆਰ ਭਾਵਨਾ ਰੱਬ ਨਾਲ, ਫਰੀਦਾ ਖਲਕ ਖਲਕ ਮੈਂ ਖਲਕ ਵਸੈ ਰੱਬ ਮਾਹਿ। ਪਰਮਾਤਮਾ ਖਲਕਤ ਵੀ ਵਸਦਾ ਹੈ, ਖਲਕਤ ਪਰਮਾਤਮਾ ਵੀ ਵਸਦੀ ਹੈ। ਇਸ ਵਾਸਤੇ ਪ੍ਰਭੂ ਨਾਲ ਪਿਆਰ ਕਰਨਾ, ਖਲਕਤ ਨਾਲ ਪਿਆਰ ਕਰਨਾ, ਸਾਰੇ ਸੰਸਾਰ ਨਾਲ ਪਿਆਰ ਭਾਵਨਾ ਵਾਲਾ ਸੁਭਾਅ ਰੱਖਣਾ, ਇਹ ਹੈ ਭਾਂਡਾ ਭਾਉ। ਪਿਆਰ ਦਾ ਭਾਂਡਾ ਬਣਾਉਣਾ ਹੈ ਆਪਣੇ ਜੀਵਨ ਨੂੰ। ਤੇ ਇਸ ਤਰੀਕੇ ਨਾਲ ਆਤਮਿਕ ਰਸ ਵਾਲਾ ਉਹ ਨਾਮ ਜੋ ਹੈ, ਆਨੰਦ ਜੋ ਸ਼ਬਦ ਅੰਦਰ ਘੜਿਆ ਜਾਂਦਾ ਹੈ, ਭਾਵ ਸ਼ਬਦ ਅੰਦਰ ਪ੍ਰਗਟ ਹੁੰਦਾ ਹੈ। ਇਹ ਇੱਕ ਸੱਚੀ ਟਕਸਾਲ ਹੈ, ਇਹ ਇੱਕ ਸਾਧਨ ਹੈ ਆਤਮਿਕ ਜੀਵਨ ਵਿੱਚ ਨਾਮ ਦੀ ਕਮਾਈ ਕਰਨ ਦਾ। ਤੇ ਇਹ ਬੜੀ ਮਿਹਰ ਦੀ ਨਜ਼ਰ ਨਾਲ, ਪ੍ਰਭੂ ਦੀ ਕਿਰਪਾ ਦ੍ਰਿਸ਼ਟੀ ਨਾਲ ਪ੍ਰਾਪਤੀ ਹੁੰਦੀ ਹੈ। ਤੋ ਅਸੀਂ ਇਸ ਪਾਸੇ ਖਾਸ ਧਿਆਨ ਦਈਏ। ਅੱਜ ਨਾ ਅਸੀਂ ਜਤ ਵਿੱਚ ਕਾਇਮ ਹਾਂ, ਨਾ ਧੀਰਜ ਵਿੱਚ ਕਾਇਮ ਹਾਂ, ਨਾ ਗੁਰਬਾਣੀ ਜਿਸ ਨੂੰ ਅਸੀਂ ਹਥਿਆਰ ਦੇ ਤੌਰ ਤੇ ਸਾਡੇ ਜੀਵਨ ਦਾ ਆਧਾਰ ਬਣਨਾ ਜਿਸ ਗੁਰਬਾਣੀ ਨੇ। ਬਹੁਤ ਸਾਰੀ ਦੁਨੀਆ ਤੇ ਕਹਿੰਦੀ ਜੀ ਸਾਨੂੰ ਗੁਰਮੁਖੀ ਅੱਖਰ ਨਹੀਂ ਆਉਂਦੇ। ਜੇ ਗੁਰਬਾਣੀ ਅੱਖਰ ਨਹੀਂ ਆਉਂਦੇ, ਗੁਰਮੁਖੀ ਅੱਖਰ ਨਹੀਂ ਆਉਂਦੇ, ਗੁਰਬਾਣੀ ਪੜ੍ਹਨਾ ਨਹੀਂ ਜਾਣਦੇ, ਤੇ ਮੱਥਾ ਕਿਸ ਨੂੰ ਟੇਕ ਰਹੇ ਹੋ? ਜਿਸ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਰਹੇ ਹੋ, ਉਹਦੇ ਉੱਤੇ ਆਪਣਾ ਮਨ ਸਰੀਰ ਪੂਰਾ ਸਮਰਪਿਤ ਕਰ ਰਹੇ ਹੋ ਕਿ ਗੁਰੂ ਪਾਤਸ਼ਾਹ ਤੇਰੀ ਇਹ ਬਾਣੀ ਮੇਰੇ ਸਿਰ ਮੱਥੇ ਤੇ, ਇਹਦੇ ਹੁਕਮ ਮੈਨੂੰ ਪ੍ਰਵਾਨ ਹਨ। ਤੇ ਹੁਕਮ ਦੇ ਪੜ੍ਹ ਸੁਣ ਕੇ ਹੀ ਸਮਝ ਆਉਣੇ ਨੇ ਨਾ। ਤੇ ਜੇ ਗੁਰੂ ਘਰ ਜਾਣ ਲਈ ਸਮਾਂ ਨਹੀਂ, ਕਥਾ ਵਾਰਤਾ ਸੁਣਨ ਲਈ ਟਾਈਮ ਨਹੀਂ, ਪੜ੍ਹ ਅਸੀਂ ਸਕਦੇ ਨਹੀਂ, ਪੜ੍ਹਨ ਲਈ ਟਾਈਮ ਨਹੀਂ, ਬਾਣੀ ਕਿਤੇ ਪੜ੍ਹੀ ਨਹੀਂ, ਵਿਚਾਰੀ ਨਹੀਂ, ਸਮਝੀ ਨਹੀਂ, ਤੇ ਫਿਰ ਇਹਦਾ ਮਤਲਬ ਹੈ ਕਿ ਵੇਦ ਹਥਿਆਰ ਨਹੀਂ ਬਣਿਆ। ਅਗਰ ਕੋਈ ਬੰਦਾ ਆਚਰਨ ਦਾ ਚੰਗਾ ਹੈ, ਉਹ ਕੋਈ ਬੈਡ ਕਰੈਕਟਰ, ਆਚਰਨਹੀਨ ਕਰਮ ਨਹੀਂ ਕਰਦਾ, ਉਹਦੇ ਧੀਰਜ ਵੀ ਹੈ, ਤੇ ਲੇਕਿਨ ਉਹ ਵੇਦ ਨੂੰ ਉਸਨੇ ਆਪਣਾ ਹਥਿਆਰ ਨਹੀਂ ਬਣਾਇਆ, ਗੁਰੂ ਦੇ ਗਿਆਨ ਅਨੁਸਾਰ ਆਪਣੀ ਮੱਤ ਨੂੰ ਨਹੀਂ ਟੋਰਿਆ, ਜੋ ਜੀ ਆਇਆ ਜ਼ਿੰਦਗੀ ਵਿੱਚ ਕੀਤਾ। ਅੱਜ ਲੋਕ ਆਮ ਕਹਿੰਦੇ, ਕਿਸੇ ਨੂੰ ਟੋਕਣਾ ਨਹੀਂ ਚਾਹੀਦਾ ਜੀ, ਰੋਕਣਾ ਨਹੀਂ ਚਾਹੀਦਾ ਜੀ। ਇੱਕ ਬੜਾ ਮੰਨਿਆ ਪਰਮੰਨਿਆ ਪ੍ਰਚਾਰਕ ਬੋਲ ਰਿਹਾ ਜੀ, "Don't criticize others", ਬਈ ਦੂਸਰਿਆਂ ਨੂੰ ਕ੍ਰਿਟੀਸਾਈਜ਼ ਨਾ ਕਰੋ। ਭਾਈ, ਜੇ ਤੁਸੀਂ ਮਨਮੁਖ ਦਾ ਕ੍ਰਿਟੀਸਾਈਜ਼ ਕਰਕੇ ਉਹਨੂੰ ਸਮਝਾਓਗੇ ਨਹੀਂ, ਭਾਈ ਇਹ ਮਨਮਤ ਹੈ, ਇਹ ਗੁਰਮਤ ਨਹੀਂ, ਜਾਂ ਆਪਣੇ ਮਨ ਨੂੰ ਉਹ ਗੁਰਬਾਣੀ ਪੜ੍ਹ ਕੇ ਵਿਚਾਰ ਕੇ ਇਹ ਸਮਝਣ ਦਾ ਯਤਨ ਨਹੀਂ ਕਰੇਗਾ ਬਈ ਮੈਂ ਤੇ ਮਨਮਤ ਤੇ ਚੱਲ ਰਿਹਾ, ਇਹ ਜਿਹੜਾ ਕਰਮ ਅਜੇ ਤੱਕ ਮੈਂ ਧਰਮ ਦਾ ਸਮਝ ਕੇ ਕਰੀ ਜਾ ਰਿਹਾ ਸਾਂ, ਇਹ ਤੇ ਕਰਮ ਕਾਂਡ ਸੀ, ਇਹਦੇ ਨਾਲ ਤੇ ਪ੍ਰਭੂ ਪ੍ਰਸੰਨ ਨਹੀਂ ਹੁੰਦਾ, ਗੁਰੂ ਸਾਹਿਬ ਨੇ ਤੇ ਇਹ ਮਨ੍ਹਾ ਕੀਤਾ। ਤੇ ਇਸ ਲਈ ਉਸ ਬਾਣੀ ਨੂੰ ਜਿੰਨੀ ਦੇਰ ਮਨ ਤੇ ਟਿਕਾਉਂਦਾ ਨਹੀਂ, ਆਪਣੀ ਮੱਤ ਨੂੰ ਬਾਣੀ ਅਨੁਸਾਰ, ਬਾਣੀ ਨੂੰ ਆਧਾਰ ਨਹੀਂ ਬਣਾਉਂਦਾ ਜੀਵਨ ਜਿਉਣ ਦਾ, ਆਪਣੀ ਮੱਤ ਅਨੁਸਾਰ ਹੀ ਚੱਲ ਰਿਹਾ ਹੈ, ਤੇ ਉਹ ਮਨਮੁਖ ਹੈ, ਉਹ ਗੁਰਮੁਖ ਨਹੀਂ। ਐਸੇ ਇਨਸਾਨ ਦੇ ਅੰਦਰ ਵੇਦ ਦਾ ਜੋ ਗਿਆਨ ਹੈ, ਗੁਰੂ ਦਾ ਗਿਆਨ ਹੈ, ਉਹਦਾ ਉਜਾਲਾ ਹੁੰਦਾ ਹੀ ਨਹੀਂ। ਉਹ ਬਾਹਰੋਂ ਭਾਵੇਂ ਜਿਤਨੇ ਮਰਜ਼ੀ ਚਾਨਣ ਕਰ ਲਵੇ, ਜੇ ਸੋ ਚੰਦਾ ਉਗਵੇ ਸੂਰਜ ਚੜ੍ਹੇ ਹਜ਼ਾਰੇ ਤੇ ਚੰਨ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਉਹ ਅੰਦਰੋਂ ਕੁੱਪ ਹਨੇਰੇ 'ਚ ਹੀ ਰਹਿੰਦਾ ਹੈ। ਉਹਦੇ ਅੰਦਰ ਇਹ ਸ਼ਬਦ ਸੱਚੀ ਟਕਸਾਲ ਬਣਦੀ ਹੀ ਨਹੀਂ। ਉੱਥੇ ਇਹ ਸ਼ਬਦ ਘੜਿਆ ਹੀ ਨਹੀਂ ਜਾਂਦਾ, ਘੜੀਆ ਸ਼ਬਦ ਨਹੀਂ ਹੁੰਦਾ ਉੱਥੇ। ਇਸ ਲਈ ਫਿਰ ਮਨ ਵਿੱਚ ਉਹ ਬਾਹਰੋਂ ਬਾਹਰੋਂ ਪਾਠ ਕਰੇ, ਕੁਝ ਵੀ ਕਰੇ, ਸੁਰਤੀ ਨਹੀਂ ਲੱਗਦੀ। ਫਿਰ ਇਸ ਸ਼ਿਆਲ ਉਹ ਸ਼ਿਕਾਇਤ ਕਰਦਾ, ਦੇਖੋ ਜੀ, ਬਾਣੀ ਬੜੀ ਪੜ੍ਹਦੇ ਹਾਂ ਪਰ ਸੁਰਤ ਨਹੀਂ ਟਿਕਦੀ, ਮਨ ਟਿਕਦਾ ਨਹੀਂ, ਮਨ ਭਟਕ ਜਾਂਦਾ ਹੈ। ਇਸੇ ਵਾਸਤੇ ਕਿਉਂਕਿ ਅਸੀਂ ਮਨ ਨੂੰ ਬਾਣੀ ਦੇ ਆਧਾਰ ਤੇ ਧਰਮ ਦੀ ਕਮਾਈ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਮਨ ਮਰਜ਼ੀ ਨਾਲ ਅਸੀਂ ਕਮਾਈ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਸ ਵਾਸਤੇ ਅੰਦਰੋਂ ਨਾਮ ਸ਼ਬਦ ਪ੍ਰਗਟ ਨਹੀਂ ਹੁੰਦਾ, ਬਾਹਰੋਂ ਲੱਭਦੇ ਫਿਰਦੇ ਹਾਂ, ਫਿਰ ਡੇਰਿਆਂ ਤੇ ਜਾ ਕੇ ਧੱਕੇ ਖਾਂਦੇ ਹਾਂ। ਤੇ ਵਾਹਿਗੁਰੂ ਕਿਰਪਾ ਕਰੇ, ਅਸੀਂ ਗੁਰਮੁਖੀ ਅੱਖਰ ਸਿੱਖੀਏ, ਬਾਣੀ ਨੂੰ ਪੜ੍ਹਨਾ ਸ਼ੁਰੂ ਕਰੀਏ। ਪੜ੍ਹਦਿਆਂ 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 ਆਪਣੇ ਆਪ ਅਭਿਆਸ ਹੋ ਜਾਂਦਾ ਹੈ। ਫਿਰ ਜਿਹੜੀ ਸੁਣੀ ਹੁੰਦੀ ਹੈ, ਉਹ ਪੜ੍ਹਦਿਆਂ ਫਿਰ ਸੌਖਾ ਹੋ ਜਾਂਦਾ, ਉਹ ਲਫ਼ਜ਼ ਸੁਣਿਆ ਹੁੰਦਾ, ਫਿਰ ਪੜ੍ਹਿਆ ਵੀ ਸੌਖਾ ਜਾਂਦਾ ਹੈ। ਤੇ ਇਹ ਅਸੀਂ ਯਤਨ ਕਰੀਏ ਤੇ ਸਾਡੇ ਅੰਦਰ ਵੀ ਨਾਮ ਸ਼ਬਦ ਵਸ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।